ਕੋਟ ਤੁਰੰਗ ਕੁਰੰਗ ਸਕੂਦਤ ਪੌਨ ਕੇ ਗਉਨ ਕੋ ਜਾਤ ਨਵਾਰੀ। ਭਾਰੀ ਭੁਜਾਨ ਕੇ ਭੂਪ ਰਿਵਦ ਨਿਆਵਤ ਸੀਸ ਨਾ ਜਾਤ ਵਿਚਾਰੀ। ਏਤੇ ਪਏ ਤੋ ਕਹਾ ਪਏ ਭੂਪਤ ਅੰਤ ਕੋ ਨਾਂਗੇ ਹੀ ਪਾਏ ਪਧਾਰੀ। ਜੀਤ ਫਿਰੈ ਸਭ ਦਿਸ ਦਿਸਾਨ ਕੋ ਬਾਜਤ ਟੋਲ ਬਰਦੰਗ ਨਗਾਰੀ। ਗੁੰਜਤ ਗੂੜ ਗਜਾਨ ਕੇ ਸੁੰਦਰ ਹੰਸਤ ਖੈ ਹੈ ਰਾਜ ਹਜ਼ਾਰੀ। ਭੂਤ ਭਵਿਖ ਭਵਾਨ ਕੇ ਭੂਪਤ ਕੌਨ ਗਨੈ ਨਹੀਂ ਜਾਤ ਵਿਚਾਰੀ। ਸ੍ਰੀ ਪਦ ਸ੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸੁਧਾਰੇ। ਤੀਰਥ ਨਾਨ ਦਇਆ ਦਮ ਦਾਨ ਸੁਸੰਜਮ ਨੇਮ ਅਨੇਕ ਵਸੇਖੈ। ਵੇਦ ਪੁਰਾਨ ਕਤੀਬ ਕੁਰਾਨ ਜ਼ਮੀਨ ਜ਼ਬਾਨ ਸਬਾਨ ਕੇ ਪੇਖੈ। ਪਉਨ ਆਹਾਰ ਜਤੀ ਅਰਦਾਰ ਸਭੈ ਸਭ ਚਾਰ ਹਜ਼ਾਰ ਕ ਦੇਖੈ। ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨ ਲੇਖੈ। ਸੁਧ ਸਪਾਹ ਦਰਦ ਦਬਾਹ ਸੋ ਸਾਜ ਸੁਨਾਦਰ ਜਾਨ ਦਲੈਂਗੇ। ਭਾਰੀ ਗੁਮਾਨ ਪਰੀ ਮਨ ਮੈਂ ਕਰ ਪਰਬਤ ਪੰਖ ਹਲੇ ਨ ਹਲੈਂਗੇ। ਅਸ ਪਾਇਤ ਨ ਪਾਰ ਕਈ ਤੀਰਥ ਤੀਰਥ ਭਰਮ ਸੋ ਪਰਮ ਕਈ ਅਗਨ ਹੋਤਰ ਕਈ ਦੇਵ ਕਰਮ। ਕਈ ਕਰਤ ਵੀਰ ਵਿਦਿਆ ਵਿਚਾਰ ਨਹੀਂ ਤਦ ਬਤਾਸ ਪਾਇਤ ਨ ਪਾਰ। ਕਹੂੰ ਰਾਜ ਰੀਤ ਕਹੂੰ ਜੋਗ ਧਰਮ ਕਹੂੰ ਸਿਮਰਤ ਸ਼ਾਸਤਰ ਉਚਰਤ ਸੋ ਕਰਮ। ਨਿਉਲੀ ਆਦ ਕਰਮ ਕਹੂੰ ਹਸਤ ਦਾਨ ਕਹੂੰ ਅਸਮੇਧ ਮਖ ਮੁ ਬਖਾਨ। ਕਹੂੰ ਕਰਤ ਬ੍ਰਹਮ ਵਿਦਿਆ ਵਿਚਾਰ ਕਹੂੰ ਜੋਗ ਰੀਤ ਕਹੂੰ ਬ੍ਰਿਧ ਚਾਰ। ਕਹੂੰ ਕਰਤ ਜਛ ਗੰਧਰਵ ਗਾਨ ਕਹੂੰ ਧੂਪ ਦੀਪ ਕਹੂੰ ਅਰਘ ਦਾਨ। ਕਹੂੰ ਪਿਤਰ ਕਰਮ ਕਹੂੰ ਵੇਦ ਰੀਤ ਕਹੂੰ ਨਿਤਰ ਨਾਚ ਕਹੂੰ ਗਾਨ ਗੀਤ। ਕਹੂੰ ਕਰਤ ਸ਼ਾਸਤਰ ਸਿਮਰਤਿ ਉਚਾਰ ਕਈ ਭਜਤ ਏਕ ਪਗ ਨਿਰਾਧਾਰ। ਕਈ ਨੇਹ ਦੇਹ ਕਈ ਗੇਹ ਵਾਸ ਕਈ ਭ੍ਰਮਤ ਦੇਸ ਦੇਸਨ ਉਦਾਸ ਕਈ ਜਲ ਨਿਵਾਸ।
ਭਾਈ ਬਿਧੀ ਚੰਦ ਦਾ ਜਿਨ੍ਹਾਂ ਹੁਕਮ ਸੁਣਾਇਆ,
ਢਾਡੀਆਂ ਨੂੰ ਹਾਥੀ ਤੇ ਬਿਠਾ ਕੇ ਮੰਗਵਾਇਆ।
ਭਾਈ ਬਿਧੀ ਚੰਦ ਦਾ ਜਿਨ੍ਹਾਂ ਹੁਕਮ ਸੁਣਾਇਆ,
ਢਾਡੀਆਂ ਨੂੰ ਹਾਥੀ ਤੇ ਬਿਠਾ ਕੇ ਮੰਗਵਾਇਆ।
ਮਾਇਆ ਨਾਲ ਵੀ ਨਿਵਾਜਦੇ ਗਰੀਬੜੇ, ਨਾਲ ਵੀ ਨਿਵਾਜਦੇ ਗਰੀਬੜੇ, ਉੱਚੀ ਕਰ ਦਿੱਤੀ ਨੀਵਿਆਂ ਦੀ ਸ਼ਾਨ।
ਮਾਇਆ
ਧੰਨ ਮੀਰ ਪੀਰੀ, ਧੰਨ ਮੀਰ ਪੀਰੀ ਵਾਲੇ ਛੇਵੇਂ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ। ਧੰਨ ਮੀਰ ਪੀਰੀ ਵਾਲੇ ਛੇਵੇਂ ਪਾਤਸ਼ਾਹ, ਜਿਨ੍ਹਾਂ ਢਾਡੀਆਂ ਨੂੰ ਦਿੱਤਾ ਸਨਮਾਨ। ਜਦੋਂ ਗੁਰਾਂ ਦੇ।
ਹਜੂਰ ਗਈਆਂ ਵੀਰ ਰਸੀ ਵਾਰਾ, ਸਿੱਖੀ ਸ਼ਮਾ ਦੇ ਸੜਨ ਆਏ ਗੱਭਰੂ ਹਜ਼ਾਰਾਂ। ਜਦੋਂ ਗੁਰਾਂ ਦੇ ਹਜੂਰ ਗਾਈਆਂ ਵੀਰ ਰਸੀ ਵਾਰਾ,
ਸਿੱਖੀ ਸ਼ਮਾ ਦੇ ਸ਼ਰਨ ਆਏ ਗੱਭਰੂ ਹਜ਼ਾਰਾਂ।
ਜਦੋਂ ਮੋਜੀਆਂ ਸਿੱਖਾਂ ਨੇ ਤੋਹਫੇ ਸੀਸ ਦੇ ਚੜਾਏ,
ਚਰਨ ਤੇ ਸਿਰਫ ਕੁਰਬਾਨ ਹੋਣੇ ਆਏ।
ਜਦੋਂ ਮੋਜੀਆਂ ਸਿੱਖਾਂ ਨੇ ਤੋਹਫੇ ਸੀਸ ਦੇ ਚੜਾਏ,
ਚਰਨ ਤੇ ਸਿਰਫ ਕੁਰਬਾਨ ਹੋਣੇ ਆਏ।
ਜਦੋਂ ਨੱਥ ਵਾਲੇ ਅਬਦੁਲ ਗਾਵਿਆ, ਜਦੋਂ ਨੱਥ ਵਾਲੇ ਅਬਦੁਲ ਗਾਵਿਆ, ਜਹਾਂਗੀਰ ਨਾਲ ਸੋਹਣੀ ਦਸਤਾਰ। ਮਾਤਾ ਗੰਗਾ ਦੇ, ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਸੋਹੇ ਰਾਜਿਆਂ ਤੋਂ ਵੱਧ ਸਰਕਾਰ। ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਸੋਹੇ ਰਾਜਿਆਂ ਤੋਂ ਵੱਧ ਸਰਕਾਰ। ਮਾਤਾ ਗੰਗਾ ਦੇ ਦੁਲਾਰੇ ਛੇਵੇਂ ਪਾਤਸ਼ਾਹ, ਸੋਹੇ ਰਾਜਿਆਂ ਤੋਂ ਵੱਧ ਸਰਕਾਰ। ਓ
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਪੀਰੀ ਪੀਰੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਜੇ ਮੁੜ ਮੁੜ ਪੁੱਛਦੇ ਹੋ, ਸਾਰੀ ਦੱਸਾਂ ਖੋਲ ਕਹਾਣੀ। ਅੱਜ ਮਿਹਰਬਾਨ ਹੋ ਗਈ ਧਰਤੀ ਤੇ ਹੈ ਕੁਦਰਤ ਰਾਣੀ। ਅੱਜ ਮਿਹਰਬਾਨ ਹੋ ਗਈ ਧਰਤੀ ਤੇ ਹੈ ਕੁਦਰਤ ਰਾਣੀ।
ਉਸ ਰਾਗ ਬਸੰਤੀ ਨੇ ਅੱਜ ਤਾਂ ਝੂਮ ਝੂਮ ਕੇ ਗਾਇਆ। ਅੱਜ ਨੂਰ ਇਲਾਹੀ ਹੈ ਚੱਲ ਕੇ ਪਟਣੇ ਦੇ ਵਿੱਚ ਆਇਆ। ਅੱਜ ਨੂਰ ਇਲਾਹੀ ਹੈ ਚੱਲ ਕੇ ਪਟਣੇ ਦੇ ਵਿੱਚ ਆਇਆ।
ਵੇਖੀਏ ਰਲ ਕੇ
ਮਾਨਸ ਕੰਨੀ ਨੂੰ ਔਰੇ ਬਣ ਜਾਵੇ ਮੰਡਰਾਇਆ।
ਅੱਜ ਨੂਰ ਇਲਾਹੀ ਹੈ ਚੱਲ ਕੇ ਪਟਣੇ ਦੇ ਵਿੱਚ ਆਇਆ। ਅੱਜ ਨੂਰ ਇਲਾਹੀ ਹੈ ਚੱਲ ਕੇ ਪਟਣੇ ਦੇ ਵਿੱਚ ਆਇਆ। ਚੱਲ ਕੇ ਪਟਣੇ ਦੇ ਵਿੱਚ ਆਇਆ। ਚੱਲ ਕੇ ਪਟਣੇ
ਵਿੱਚ ਆਇਆ ਆਇਆ।
ਪੀਰ ਭੀਖਣ ਸ਼ਾਹ ਕਹਿੰਦਾ, ਅੱਜ ਅੱਲਾ ਦਾ ਨੂਰ, ਉਸੇ ਅੱਲਾ ਦਾ ਨੂਰ ਪਟਨੇ ਦੀ ਧਰਤੀ ਤੇ ਆ ਗਿਆ ਹੈ। ਚੇਲੇ ਕਹਿੰਦੇ, ਬਾਬਾ ਜੀ, ਇਹ ਕਿਵੇਂ ਹੋ ਸਕਦਾ ਹੈ? ਕਹਿੰਦੇ, ਸਾਨੂੰ ਦਰਸ਼ਨ ਹੋ ਗਏ। ਚੇਲੇ ਕਹਿੰਦੇ, ਬਾਬਾ ਜੀ, ਆਪੇ ਤੇ ਕਹਿੰਦੇ ਹੋ ਅੱਖੀਂ ਵੇਖੇ ਤੇ ਕੰਨੀ ਸੁਣੇ ਦੇ ਉੱਤੇ ਕਦੀ ਯਕੀਨ ਨਾ।
ਵਾਹਿਗੁਰੂ ਨਾਮ ਜਹਾਜ ਹੈ ਜੋ ਸਰਦਾ ਕਰ ਸੇਵਦੇ ਉੱਠ ਗਏ ਸਫਾ ਮਲੇਸ਼ ਕੀ ਡੰਕਾ ਵਾਜੇ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ ਜਗ ਮਗ ਜੋਤ ਬਿਰਾਜ ਰਹੇ, ਦਿੱਲੀ ਤਖਤ ਪਰ ਵਹੇਗੀ। ਚਤਰ ਝੁਲੇਗੇ ਸੀਸ ਪਰ ਸਗਲ ਦਵਾਰ ਕੋ ਛਾੜ ਕੇ ਆਏ ਗਏ ਕੀ ਲਾਜ ਅਸ। ਸਗਲ ਦਵਾਰ ਕੋ ਛਾੜ ਕੇ ਆਏ ਗਏ ਕੀ ਲਾਜ ਅਸ।
ਨਿਹਾਲ ਹੋ ਜਾਵੇ ਮਾਤਾ ਸਿੰਘ ਦੇਵਾ ਕੌਰ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਨਿਹਾਲ ਹੋ ਜਾਵੇ ਬਾਬਾ ਬੁੱਢਾ ਸਿੰਘ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੀਰੀ ਪੀਰ ਦੇ ਚਰਨਾਂ ਨੂੰ ਭਾਵੇ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ। ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲੜੀਆਂ ਫੌਜਾਂ ਦੇ ਮਾਲਕੋ, ਲੜੀਆਂ ਫੌਜਾਂ ਦੇ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸਾਡੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ, ਹਰ ਫਤਿਹ। ਵਾਹਿਗੁਰੂ।